ਅੱਜ ਅਸੀਂ ਗੱਲ ਕਰਨ ਲੱਗੇ ਹਾਂ ਘਰ ਬਾਰੇ। ਭਾਵੇਂ ਘਰ ਬਾਰੇ ਗੱਲ ਕਰਨੀ ਸਾਨੂੰ ਕਈ ਵਾਰ ਐਵੇਂ ਲੱਗਦਾ ਹੈ ਕਿ ਘਰ ਬਾਰੇ ਤਾਂ ਅਸੀਂ ਸਭ ਕੁਝ ਜਾਣਦੇ ਹਾਂ, ਫਿਰ ਘਰ ਬਾਰੇ ਗੱਲ ਕਿਉਂ ਕੀਤੀ ਜਾਵੇ। ਘਰ ਬਾਰੇ ਗੱਲ ਕਰਨੀ ਇਸ ਕਰਕੇ ਜ਼ਰੂਰੀ ਹੈ ਕਿ ਘਰ ਸੰਸਕਾਰਾਂ ਦਾ ਪੰਘੂੜਾ ਹੁੰਦਾ ਹੈ। ਘਰ ਦੇ ਵਿੱਚ ਸਾਡੀਆਂ ਸੱਧਰਾਂ ਪਲਦੀਆਂ, ਘਰ ਦੇ ਵਿੱਚ ਸਾਡਾ ਜੀਵਨ ਆਪਣੀ ਹੋਂਦ ਗ੍ਰਹਿਣ ਕਰਦਾ ਹੈ, ਘਰ ਦੇ ਵਿੱਚੋਂ ਸਾਨੂੰ ਸੰਸਕਾਰਾਂ ਦੀ ਗੁੜ੍ਹਤੀ ਮਿਲਦੀ ਹੈ, ਘਰ ਦੇ ਵਿੱਚ ਸਾਡੀ ਪਰੰਪਰਾ ਪਲਦੀ ਹੈ, ਘਰ ਦੇ ਵਿੱਚੋਂ ਹੀ ਅਸੀਂ ਆਚਾਰ, ਵਿਹਾਰ, ਸਦਾਚਾਰ ਇਹ ਸਾਰਾ ਕੁਛ ਸਿੱਖਦੇ ਹਾਂ। ਇਸੇ ਲਈ ਤਾਂ ਸ਼ਾਇਦ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਕਿ ਘਰ ਕਿਸੇ ਵੀ ਇੱਟਾਂ ਅਤੇ ਵੱਟਿਆਂ ਤੋਂ ਬਣੀ ਹੋਈ ਇਮਾਰਤ ਨੂੰ ਨਹੀਂ ਕਹਿੰਦੇ, ਬਲਕਿ ਘਰ ਤਾਂ ਉਹ ਹੁੰਦਾ ਜਿੱਥੇ ਕਿਸੇ ਵੀ ਮਨੁੱਖ ਦੀਆਂ ਸੱਧਰਾਂ ਪਲਦੀਆਂ। ਇਹ ਗੱਲ ਬਿਲਕੁਲ ਠੀਕ ਹੈ, ਬਿਲਕੁਲ ਦਰੁਸਤ ਹੈ ਤੇ ਆਪਣੇ ਕਥਨ ਤੇ ਪੂਰੀ ਉਤਰਨ ਵਾਲੀ ਵੀ ਹੈ। ਇਸ ਗੱਲ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਹੈ ਕਿ ਪਿਛਲੇ ਤਕਰੀਬਨ ਇੱਕ ਸਦੀ ਦੇ ਸਮੇਂ ਤੋਂ ਸਾਡੇ ਬਹੁਤ ਸਾਰੇ ਪੰਜਾਬੀ ਹੈ ਜਿਹੜੇ ਉਹ ਆਪਣੇ ਇੱਟਾਂ ਵੱਟਿਆਂ ਦੇ ਘਰ ਨੂੰ ਛੱਡ ਕੇ ਆਪਣੇ ਉਹ ਕੱਚੀਆਂ ਕੰਧੋਲੀਆਂ ਵਾਲੇ, ਲੰਮੇ ਵਿਹੜਿਆਂ ਵਾਲੇ, ਖੁੱਲ੍ਹੇ ਦਲਾਨਾਂ ਵਾਲੇ ਘਰਾਂ ਨੂੰ ਛੱਡ ਕੇ ਵਿਦੇਸ਼ਾਂ ਦਾ ਰੁਖ ਕਰਕੇ ਇੱਥੋਂ ਲਗਾਤਾਰ ਪਲਾਇਨ ਕਰਦੇ ਆ ਰਹੇ ਹੈ। ਤੇ ਹੁਣ ਉਹ ਪਲਾਇਨ ਵੀ ਇਸ ਪ੍ਰਕਾਰ ਦਾ ਹੋ ਗਿਆ ਕਿ ਜਿਸ 'ਤੇ ਅਖੀਰ ਦੇ ਉੱਪਰ ਇੱਕ ਕਵੀ ਨੇ ਕਿਹਾ ਕਿ ਹੁਣ ਘਰਾਂ ਨੂੰ ਪਰਤਣਾ ਹੈ ਮੁਸ਼ਕਲ ਬੜੀ, ਪਹੁੰਚ ਚੁੱਕੇ ਹਾਂ ਜ਼ਿੰਦਗੀ ਦੇ ਐਸੇ ਮੁਕਾਮ 'ਤੇ, ਕਿ ਅਸੀਂ ਉਸ ਮੁਕਾਮ 'ਤੇ ਜ਼ਿੰਦਗੀ ਦੇ ਪਹੁੰਚ ਗਏ ਜਿੱਥੇ ਅਸੀਂ ਆਪਣੇ ਛੱਡ ਚੁੱਕੇ ਘਰਾਂ ਦੇ ਵਿੱਚ ਹੁਣ ਵਾਪਸ ਨਹੀਂ ਆ ਸਕਦੇ। ਇਸ ਕਰਕੇ ਘਰ ਦੀ ਗੱਲ ਕਰਨੀ ਹੋਰ ਵੀ ਮਹੱਤਵਪੂਰਨ ਹੋ ਜਾਂਦੀ ਹੈ। ਜਦੋਂ ਅਸੀਂ ਵਿਦੇਸ਼ ਵਿੱਚ ਅੱਧੀ ਸਦੀ ਪਹਿਲਾਂ ਗਏ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਉੱਥੇ ਕਰੜੀ ਹੱਡ ਭੰਨਵੀਂ ਮਿਹਨਤ ਕਰਕੇ ਘਰ ਬਣਾਏ। ਵਿਦੇਸ਼ ਦੇ ਵਿੱਚ ਘਰ ਬਣਾਉਣ ਲਈ ਕਿਸੇ ਵੀ ਵਿਅਕਤੀ ਨੂੰ ਘੱਟੋ ਘੱਟ 2 ਦਹਾਕਿਆਂ ਦਾ ਸਮਾਂ ਲੱਗ ਜਾਂਦਾ ਹੈ, ਫਿਰ ਜਾ ਕੇ ਕਿਤੇ ਉਸ ਨੂੰ ਚੈਨ ਆਉਂਦੀ ਹੈ ਕਿ ਉਸ ਨੇ ਘਰ ਬਣਾ ਲਿਆ ਤੇ ਘਰ ਦੇ ਮੂਹਰੇ ਫੇਰ ਹੀ ਉਹ ਦੋ ਸ਼ੇਰ ਲਾਉਣ ਜੋਗਰਾ ਹੁੰਦਾ ਹੈ। ਦੋ ਸ਼ੇਰ ਲਾਉਣ ਤੋਂ ਮੇਰਾ ਮਤਲਬ ਇਹ ਹੈ ਕਿ ਉੱਥੇ ਜਦੋਂ ਤੁਸੀਂ ਕਨੇਡਾ ਦੇ ਵਿੱਚ ਜਾ ਕੇ ਦੇਖੋਗੇ, ਕਿਸੇ ਕਿਸੇ ਵਿਰਲੇ ਟਾਵੇਂ ਦੇ ਘਰ ਦੇ ਅੱਗੇ ਦੋ ਸ਼ੇਰ ਪਏ ਹੁੰਦੇ ਆ। ਮੈਂ ਇੱਕ ਸੱਜਣ ਨੂੰ ਪੁੱਛਿਆ ਜੋ ਰੀਅਲ ਅਸਟੇਟ ਦਾ ਕੰਮ ਕਰਦਾ ਸੀ ਕਿ ਇਹਨਾਂ ਦੋ ਸ਼ੇਰਾਂ ਦਾ ਕੀ ਮਹੱਤਵ ਹੈ। ਉਹ ਕਹਿੰਦਾ ਆਮ ਤੌਰ ਤੇ ਜਿਸ ਘਰ ਦੀਆਂ ਕਿਸ਼ਤਾਂ ਪੂਰੀਆਂ ਹੋ ਜਾਂਦੀਆਂ, ਉਸ ਘਰ ਦਾ ਕੋਈ ਕੋਈ ਸ਼ੌਕੀਨ ਬੰਦਾ ਉੱਥੇ ਦੋ ਸ਼ੇਰ ਰੱਖ ਦਿੰਦਾ, ਜਿਸ ਤੋਂ ਇਹ ਪਤਾ ਲੱਗੇ ਕਿ ਇਹ ਘਰ ਹੁਣ ਪੂਰਨ ਤੌਰ ਤੇ ਉਸ ਦੀ ਡੈਨ ਹੈ, ਉਸ ਦੀ ਰਿਹਾਇਸ਼ ਹੈ, ਇਹ ਉਸ ਦਾ ਬਣ ਚੁੱਕਿਆ ਹੈ। ਇਸ ਲਈ ਜਿਹੜਿਆਂ ਨੇ 2-3 ਦਹਾਕੇ ਲਾ ਕੇ ਆਪਣੇ ਘਰ ਨੂੰ ਇਸ ਕਾਬਲ ਬਣਾਇਆ ਹੈ, ਜਦੋਂ ਉਹਨਾਂ ਦੀ ਅਗਲੀ ਪੀੜ੍ਹੀ ਸਾਹਮਣੇ ਆਉਂਦੀ ਹੈ ਤੇ ਅਗਲੀ ਪੀੜ੍ਹੀ ਜਵਾਨ ਹੋਣ ਤੋਂ ਬਾਅਦ ਜਿਸ ਸੰਸਕਾਰ ਦੇ ਵਿੱਚ, ਜਿਸ ਨਵੇਂ ਘਰ ਦੇ ਵਿੱਚ ਪਲੀ ਹੁੰਦੀ ਹੈ, ਉਹ ਫਿਰ ਪੰਜਾਬ ਦੇ ਸੰਸਕਾਰ ਨਹੀਂ ਗ੍ਰਹਿਣ ਕਰਦੀ। ਉਹ ਪੰਜਾਬ ਦੇ ਪਿਤਾ ਪੁਰਖੀ ਘਰ ਦੇ ਵਿੱਚ ਰਹਿਣਾ ਨਹੀਂ ਗਿੱਝੀ ਹੁੰਦੀ। ਉਹ ਉਸ ਘਰ ਦੇ ਵਿੱਚ ਨਹੀਂ ਰਹੀ ਹੁੰਦੀ ਜਿਸ ਦੇ ਵਿੱਚ, ਜੇ ਸ਼ਹਿਰ ਦੀ ਗੱਲ ਕਰੀਏ ਭਾਰਤ ਦੇ ਜਾਂ ਪੰਜਾਬ ਦੇ, ਉੱਥੇ ਤਿੰਨ ਤਿੰਨ ਪੀੜ੍ਹੀਆਂ ਦੇ ਨਾਂ ਲਿਖੇ ਹੁੰਦੇ ਆ, ਦਾਦੇ ਦਾ ਨਾਂ, ਪਿਓ ਦਾ ਨਾਂ ਤੇ ਫਿਰ ਬੱਚੇ ਦਾ ਨਾਂ। ਬਲਕਿ ਉਹ ਉਸ ਸੰਸਕਾਰਾਂ ਵਾਲੇ ਪਰਿਵਾਰ ਦੇ ਵਿੱਚ ਜਾਂ ਉਸ ਕਿਸਮ ਦੇ ਮਾਹੌਲ ਦੇ ਵਿੱਚ ਪਲੀ ਹੁੰਦੀ ਹੈ ਜਿੱਥੇ ਘਰ ਦੇ ਬਾਹਰ ਨਾਂ ਲਿਖਣ ਦਾ ਰੁਝਾਨ ਜਾਂ ਰਿਵਾਜ ਹੀ ਨਹੀਂ। ਉੱਥੇ ਘਰ ਦੇ ਬਾਹਰ ਨਾਂ ਲਿਖਣ ਦੀ ਸਿਵਾਏ ਸਿਰਫ ਤੇ ਸਿਰਫ ਇੱਕ ਨੰਬਰ ਲਿਖਿਆ ਹੁੰਦਾ ਹੈ, ਕਿਉਂਕਿ ਆਮ ਤੌਰ ਤੇ ਉਸ ਵਿਦੇਸ਼ ਦੇ ਘਰ ਦੇ ਵਿੱਚ ਬੰਦਿਆਂ ਦਾ ਉਸ ਕਿਸਮ ਦਾ ਲਗਾਓ ਨਹੀਂ ਹੁੰਦਾ, ਜਿਸ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਕਿ ਲੰਮੇ ਥਕੇਵੇਂ ਤੋਂ ਬਾਅਦ ਆਪਣੇ ਸੱਧਰਾਂ ਵਿੱਚ ਗੜੁੱਚੇ ਘਰ ਵਿੱਚ ਵਾਪਸ ਆਉਣ ਨੂੰ ਜੀਅ ਕਰਦਾ। ਤਾਂ ਉੱਥੇ ਜਦੋਂ ਘਰ ਨੂੰ ਵਿਅਕਤੀ ਇੱਕ ਖਾਸ ਉਮਰ ਤੋਂ ਬਾਅਦ ਤਿਆਗਦਾ ਹੈ, ਜਦੋਂ ਉਹ ਆਪਣੀ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਵਾਪਸ ਘਰ ਦੇ ਵਿੱਚ ਨਹੀਂ ਆਉਂਦਾ। ਤੇ ਉਹ ਮਾਪੇ ਜਿਨ੍ਹਾਂ ਨੇ ਇੱਥੋਂ ਜਾ ਕੇ ਜ਼ਿੰਦਗੀ ਦੇ 3 ਜਾਂ 4 ਦਹਾਕੇ ਲਾ ਕੇ ਆਪਣੇ ਘਰ ਬਣਾਏ, ਬੱਚਿਆਂ ਨੂੰ ਪੜ੍ਹਾਇਆ, ਵੱਡੇ ਕੀਤਾ, ਉਹਨਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਫਿਰ ਉਹ ਘਰ ਚੋਂ ਇਸ ਕਿਸਮ ਨਾਲ ਉਡਾਰੀ ਮਾਰਦੇ ਹੈ ਜਿਵੇਂ ਆਲ੍ਹਣੇ ਵਿੱਚੋਂ ਪੰਛੀ ਇੱਕ ਵਾਰ ਉਡਾਰੀ ਮਾਰ ਕੇ ਮੁੜ ਕੇ ਉਹ ਆਪਣੇ ਨਵੇਂ ਆਲ੍ਹਣੇ ਬਣਾਉਂਦੇ ਆ ਤੇ ਜਿਸ ਆਲ੍ਹਣੇ ਵਿੱਚ ਅੰਡਿਆਂ ਦੇ ਵਿੱਚੋਂ ਉਹਨਾਂ ਨੇ ਜਨਮ ਲਿਆ ਹੁੰਦਾ ਉਹ ਦੁਬਾਰਾ ਉੱਥੇ ਨਹੀਂ ਆਉਂਦੇ। ਇਹ ਆਪਣੇ ਆਪ ਦੇ ਵਿੱਚ ਵਿਡੰਬਣਾ ਵੀ ਹੈ। ਕਈ ਵਿਅਕਤੀ ਕਹਿੰਦੇ ਆ ਕਿ ਉੱਥੇ ਸ਼ਾਇਦ ਜਿਹੜੇ ਬੱਚੇ ਆ ਉਹਨਾਂ ਦਾ ਮਾਪਿਆਂ ਨਾਲ ਮੋਹ ਨਹੀਂ ਹੁੰਦਾ। ਮਾਪਿਆਂ ਦੀ ਤਰਫ ਤੋਂ ਦੇਖਿਆ ਜਾਵੇ ਤਾਂ ਅਕਸਰ ਕਿਹਾ ਜਾਂਦਾ ਹੈ, ਇੱਕ ਦੋਸਤ ਨੇ ਆਪਣੇ ਦੂਜੇ ਦੋਸਤ ਦੀ ਕਹਾਣੀ ਸੁਣਾਈ ਕਿ ਉਹ ਪੰਜਾਬ ਦੇ ਵਿੱਚੋਂ ਗਏ, ਉੱਥੇ ਡਾਕਟਰ ਬਣੇ, ਵੱਡਾ ਪਲਾਜ਼ਾ ਬਣਾਇਆ, ਬਹੁਤ ਸਾਰੇ ਉੱਥੇ ਆਪਣੀ ਪ੍ਰਾਪਰਟੀ ਨਾਲ ਸੰਬੰਧਿਤ ਹੈ ਜਿਹੜੇ ਉਹਨਾਂ ਨੇ ਕਾਰੋਬਾਰ ਕੀਤੇ, ਬੜਾ ਵੱਡਾ ਕਾਰੋਬਾਰ ਵੀ ਉਹਨਾਂ ਦਾ ਬਣ ਗਿਆ। ਖੁਦ ਡਾਕਟਰ ਸੀ, ਆਪਣੇ ਦੋਨਾਂ ਬੱਚਿਆਂ ਨੂੰ ਡਾਕਟਰ ਬਣਾਇਆ। ਕਨੇਡਾ ਦੇ ਵਿੱਚ ਜਦੋਂ ਸਮਰਿੱਧੀ ਪੂਰੀ ਤਰ੍ਹਾਂ ਆ ਗਈ, ਦੋਵੇਂ ਬੱਚੇ ਆ ਜਿਹੜੇ ਉਹ ਅਮਰੀਕਾ ਦੇ ਵਿੱਚ ਚਲੇ ਗਏ, ਉੱਥੇ ਜੌਬ ਕਰਨ ਲੱਗੇ। ਪਿਤਾ ਨੇ ਕਿਹਾ ਕਿ ਮੇਰਾ ਕਨੇਡਾ ਦੇ ਵਿੱਚ ਕਲੀਨਿਕ ਹੈ, ਮੇਰੀ ਕਨੇਡਾ ਦੇ ਵਿੱਚ ਵਧੀਆ ਕਾਰੋਬਾਰ ਦੀ ਸਥਿਤੀ ਹੈ, ਘਰ ਹੈ। ਤਾਂ ਉਹ ਬੱਚਿਆਂ ਨੇ ਕਿਹਾ ਕਿ ਡੈਡੀ ਇਹ ਤੁਹਾਡਾ ਹੈ, ਸਾਨੂੰ ਇਸ ਦੀ ਜ਼ਰੂਰਤ ਨਹੀਂ ਹੈ, ਸਾਡੇ ਕੋਲੇ ਆਪਣੀ ਉਪਜੀਵਕਾ ਕਮਾਉਣ ਦੇ ਸਾਧਨ ਨੇ ਤੇ ਅਸੀਂ ਹੁਣ ਬਾਹਰ ਜਿੱਥੇ ਵੀ ਅਸੀਂ ਗਏ ਹਾਂ ਆਪਣਾ ਅਸੀਂ ਰਿਹਾਇਸ਼ਗਾਹ ਉਸੇ ਜਗ੍ਹਾ ਨੂੰ ਹੀ ਬਣਾਵਾਂਗੇ। ਤੇ ਉੱਥੇ ਘਰ ਦੇ ਸੰਸਕਾਰਾਂ ਤੋਂ ਬਿਨਾਂ ਹਾਲਾਤ ਖਾਸ ਕਰਕੇ ਹਾਲੇ ਪੰਜਾਬੀਆਂ ਦੇ ਵਿੱਚ ਤਾਂ ਹੋ ਸਕਦਾ 2-3 ਪੀੜ੍ਹੀਆਂ ਬਾਅਦ ਬਣਨ, ਅੰਗਰੇਜ਼ਾਂ ਦੇ ਵਿੱਚ ਇਹ ਬਣੇ ਹੋਏ ਹੈ ਕਿ ਆਪਣੇ ਮਾਂ-ਬਾਪ ਨੂੰ ਖਾਸ ਦਿਵਸ ਦੇ ਉੱਪਰ ਵਰ੍ਹੇ ਛਮਾਹੀ ਜਦੋਂ ਵੀ ਗੋਰਿਆਂ ਦਾ ਤਿਉਹਾਰ ਆਉਂਦਾ ਕ੍ਰਿਸਮਸ ਦਾ ਜਾਂ ਨਵੇਂ ਸਾਲ ਦਾ, ਉਦੋਂ ਕਾਰਡ ਪਾਉਂਦੇ ਹੈ ਜਾਂ ਉਦੋਂ ਹੀ ਪਤਾ ਲੱਗਦਾ ਕਿ ਮੇਰਾ ਡੈਡੀ ਫਲਾਨੇ ਥਾਂ ਰਹਿੰਦਾ, ਮੇਰਾ ਫਲਾਨਾ ਫਲਾਨੇ ਥਾਂ ਰਹਿੰਦਾ। ਅਦਰਵਾਈਜ਼ ਬਹੁਤੀ ਵਾਰੀ ਉਹਨਾਂ ਦਾ ਸਿੱਧਾ ਤੇ ਨੇੜਲਾ ਸੰਪਰਕ ਹੈ ਜਿਹੜਾ ਨਹੀਂ ਬਣਿਆ ਰਹਿੰਦਾ। ਇਸ 'ਚ ਕਈ ਵਾਰੀ ਕਈ ਲੋਕ ਇਹ ਵੀ ਸੋਚ ਸਕਦੇ ਆ ਕਿ ਜਿਹੜੇ ਪੰਜਾਬ ਦੇ ਬੱਚੇ ਆਪਣੇ ਘਰਾਂ ਨੂੰ ਛੱਡ ਕੇ ਜਾ ਵੜਦੇ ਆ, ਉਹਨਾਂ ਬੱਚਿਆਂ ਦੇ ਵਿੱਚ ਸੰਸਕਾਰਾਂ ਦੀ ਘਾਟ ਹੈ।
ਉਹ ਬੱਚੇ ਆਪਣੇ ਪੇਰੈਂਟਸ ਤੋਂ ਅਲੱਗ ਜਾ ਕੇ ਗਲਤੀ ਕਰ ਰਹੇ ਹੈ, ਪਰ ਦੋਸਤੋ, ਇਹ ਵੀ ਠੀਕ ਨਹੀਂ ਹੈ। ਉੱਥੋਂ ਦੇ ਇੱਕ ਨੌਜਵਾਨ ਬੱਚੇ ਨੂੰ ਮੈਂ ਮਿਲਿਆ ਜਿਹੜਾ ਇਸ ਉਮਰ ਦਾ ਸੀ ਜਦੋਂ ਉਸ ਨੇ ਆਪਣੇ ਬਾਪ ਦੇ ਘਰ ਤੋਂ ਅਲੱਗ ਰਹਿਣ ਲੱਗਣਾ ਸੀ। ਮੈਂ ਉਸ ਨੂੰ ਪੁੱਛਿਆ ਕਿ ਕੀ ਕਾਰਨ ਹੈ ਜੋ ਤੁਸੀਂ ਕਨੇਡਾ ਦੇ ਵਿੱਚ ਜੰਮੇ ਪਲੇ ਬੱਚੇ ਹੋ, ਜਦੋਂ ਤੁਸੀਂ ਆਪਣਾ ਘਰ ਛੱਡ ਕੇ ਕਿਸੇ ਦੂਸਰੀ ਜਗ੍ਹਾ ਤੇ ਜਾਂਦੇ ਹੋ ਤਾਂ ਇਹਦਾ ਕਾਰਨ ਕੀ ਹੈ? ਤਾਂ ਉਹ ਬੱਚੇ ਨੇ ਬੜਾ ਸਪਸ਼ਟ ਕਿਹਾ ਕਿ ਸਾਡੇ ਜਿਸ ਕਲਚਰ ਦੇ ਵਿੱਚ ਅਸੀਂ ਸਿੱਖਿਆ ਗ੍ਰਹਿਣ ਕੀਤੀ, ਜਿਸ ਕਲਚਰ ਦੇ ਵਿੱਚ ਸਾਡੇ ਦੋਸਤ ਸਾਡੇ ਨਾਲ ਰਹਿੰਦੇ ਰਹੇ, ਜੇਕਰ ਉਹਨਾਂ ਨੂੰ ਪਤਾ ਲੱਗੇ ਕਿ ਮੈਂ ਇਸ ਉਮਰ ਤੱਕ ਵੀ ਆਪਣੇ ਪੇਰੈਂਟਸ ਨਾਲ ਰਹਿ ਰਿਹਾ, ਉਹਨਾਂ ਦੇ ਘਰ ਵਿੱਚ ਰਹਿ ਰਿਹਾ, ਉਹਨਾਂ ਦੀ ਕਮਾਈ ਤੇ ਪਲ ਰਿਹਾ, ਤਾਂ ਉਹ ਮੈਨੂੰ ਸਮਝਦੇ ਆ ਕਿ ਸ਼ਾਇਦ ਮੈਂ ਕੁਝ ਕਰਨ ਜੋਗਰਾ ਨਹੀਂ, ਮੇਰੇ 'ਚ ਕੋਈ ਹੀਨ ਭਾਵਨਾ ਹੈ, ਮੇਰੇ 'ਚ ਕੋਈ ਇਨਫੀਰੀਅਰਿਟੀ ਕੰਪਲੈਕਸ ਹੈ, ਜਿਸ ਕਰਕੇ ਮੈਂ ਆਪਣੀ ਜ਼ਿੰਦਗੀ ਨੂੰ ਇੰਡੀਪੈਂਡੈਂਟ ਤੌਰ ਤੇ ਜਿਉਣ ਦੇ ਕਾਬਲ ਨਹੀਂ ਬਣਿਆ। ਇਸ ਕਰਕੇ ਜਿੱਥੇ ਇੱਕ ਪਾਸੇ ਪੇਰੈਂਟਸ ਦਾ ਪੱਖ ਹੈ ਕਿ ਉਹਨਾਂ ਨੇ ਸਾਰੀ ਉਮਰ ਲਾ ਕੇ ਉੱਥੇ ਇਹ ਸਾਰੇ ਸਾਧਨ ਇਕੱਠੇ ਕੀਤੇ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਧਨ ਦੌਲਤ ਇਕੱਠੀ ਕੀਤੀ, ਤੇ ਨਾਲ ਹੀ ਨਾਲ ਜੇ ਮਾਪਿਆਂ ਦਾ ਇਹ ਤੱਥ ਸੱਚ ਹੈ, ਸਵੀਕਾਰ ਕਰਨਾ ਬਣਦਾ ਹੈ ਕਿ ਅਗਲੀ ਪੀੜ੍ਹੀ ਲਈ ਉਹਨਾਂ ਨੇ ਸੁੱਖ ਦੀ ਸੁਗਾਤ ਲਿਆਉਣ ਦੀ ਕੋਸ਼ਿਸ਼ ਕੀਤੀ, ਤਾਂ ਕਿਧਰੇ ਨਾ ਕਿਧਰੇ ਨੌਜਵਾਨ ਪੀੜ੍ਹੀ ਵੀ ਗਲਤ ਨਹੀਂ। ਨੌਜਵਾਨ ਪੀੜ੍ਹੀ ਜਿਸ ਦੇਸ਼ ਦੇ ਵਿੱਚ ਰਹਿ ਰਹੀ ਹੈ, ਜੇ ਉਹ ਉਸ ਦੇਸ਼ ਦੇ ਸੱਭਿਆਚਾਰ ਨੂੰ, ਉਸ ਦੇਸ਼ ਦੀ ਸਿੱਖਿਆ ਨੂੰ, ਉਸ ਦੇਸ਼ ਦੇ ਸੰਸਕਾਰਾਂ ਨੂੰ, ਉਸ ਦੇਸ਼ ਦੀ ਰਹਿਤਲ ਨੂੰ ਨਹੀਂ ਅਪਣਾਊਗੀ, ਤਾਂ ਉਹ ਵੀ ਕਿਧਰੇ ਨਾ ਕਿਧਰੇ ਆਪਣੇ ਜੀਵਨ ਦੀ ਦੌੜ ਦੇ ਵਿੱਚ ਪਛੜ ਜਾਊਗੀ। ਇਸ ਕਰਕੇ ਜਿਹੜੇ ਮਾਪੇ ਇੱਥੋਂ ਜਾ ਕੇ ਪਹਿਲੀ ਪੀੜ੍ਹੀ ਦੇ ਧਨ ਦੌਲਤ ਅਤੇ ਘਰ ਬਣਾਉਣ ਦੇ ਚੱਕਰ ਦੇ ਵਿੱਚ ਲੱਗੇ ਰਹੇ, ਉਹਨਾਂ ਨੇ ਦੋਹਰਾ ਸੰਤਾਪ ਭੋਗਿਆ। ਇੱਕ, ਉਹਨਾਂ ਨੇ ਆਪਣਾ ਪੰਜਾਬ ਵਾਲਾ, ਆਪਣਾ ਨਾਂ ਲਿਖੇ ਵਾਲਾ, ਆਪਣਾ ਸੱਧਰਾਂ ਵਾਲਾ, ਆਪਣੇ ਪਿਤਾ ਪੁਰਖੀ ਘਰ ਨੂੰ ਤਿਆਗ ਕੇ ਨਵਾਂ ਘਰ ਅਪਣਾਇਆ, ਤੇ ਦੂਸਰੇ ਪਾਸੇ ਨਵਾਂ ਘਰ ਅਪਣਾਉਣ ਤੋਂ ਬਾਅਦ ਜਿਸ ਆਸ ਦੇ ਵਿੱਚ ਸਾਰਾ ਕੁਝ ਇਕੱਠਾ ਕੀਤਾ, ਉਹਨਾਂ ਬੱਚਿਆਂ ਦੀ ਆਪਣੀ ਕਿਸਮ ਦੀ ਸਮੱਸਿਆ ਹੈ ਕਿ ਜੇ ਉਹ ਆਪਣੇ ਮਾਪਿਆਂ ਦੇ ਨਾਲ ਰਹਿਣਾ ਵੀ ਚਾਹਣ ਤਾਂ ਉਹਨਾਂ ਦੀ ਮਜਬੂਰੀ ਕਿਧਰੇ ਨਾ ਕਿਧਰੇ ਉਹਨਾਂ ਨੂੰ ਇਸ ਗੱਲ ਲਈ ਲਗਾਤਾਰ ਨਿਗੋਰੇ ਮਾਰਦੀ ਰਹਿੰਦੀ ਹੈ ਕਿ ਤੁਸੀਂ ਕਿਉਂ ਆਜ਼ਾਦ ਨਹੀਂ ਹੋ ਸਕਦੇ, ਕੀ ਤੁਹਾਡੇ ਪਰਾਂ ਦੇ ਵਿੱਚ ਇੰਨੀ ਜਾਨ ਨਹੀਂ ਹੈ ਕਿ ਤੁਸੀਂ ਆਪ ਉੱਡ ਸਕੋ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਘਰ ਦੀ ਸਥਿਤੀ ਹੈ, ਜਦੋਂ ਅਸੀਂ ਪੰਜਾਬ ਤੋਂ ਨਿਕਲਦੇ ਹਾਂ ਉਦੋਂ ਹੋਰ ਹੁੰਦੀ ਹੈ, ਜਦੋਂ ਅਸੀਂ ਪਹਿਲੀ ਪੀੜ੍ਹੀ ਉੱਥੇ ਜਾ ਕੇ ਘਰ ਬਣਾਉਂਦੇ ਹਾਂ ਉਦੋਂ ਸਥਿਤੀ ਹੋਰ ਹੁੰਦੀ ਹੈ, ਤੇ ਜਦੋਂ ਸਾਡੀ ਅਗਲੀ ਪੀੜ੍ਹੀ ਉੱਥੇ ਜਾ ਕੇ ਲਗਾਤਾਰ ਆਪਣੇ ਘਰ ਆਪਣੀ ਆਰਥਿਕ ਹੈਸੀਅਤ ਨਾਲ ਬਦਲਦੀ ਰਹਿੰਦੀ ਹੈ ਤਾਂ ਉਦੋਂ ਉਹ ਸਥਿਤੀ ਬਿਲਕੁਲ ਅਲੱਗ ਬਣ ਜਾਂਦੀ ਹੈ। ਇਸ ਲਈ ਦੋਸਤੋ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਕਿਸੇ ਵਿਅਕਤੀ ਦਾ ਘਰ ਵਿਕ ਜਾਣਾ, ਘਰ ਛੱਡ ਦੇਣਾ, ਬੇਘਰ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਕਈ ਵਾਰੀ ਲੱਗਦਾ ਕਿ ਇਹ ਇੱਕ ਅਸੰਭਵ ਵਰਗੀ ਗੱਲ ਹੈ। ਕੀ ਆਖਣਾ ਜੇ ਕਿਤੇ 100 ਦੇ ਪਿੱਛੋਂ ਇੱਕ ਜਾਂ ਦੋ ਵਿਅਕਤੀਆਂ ਨਾਲ ਇਸ ਕਿਸਮ ਦੀ ਸਥਿਤੀ ਵਾਪਰਦੀ ਹੋਵੇ, ਜਦੋਂ ਕਿ ਉੱਥੇ ਬੇਘਰ ਹੋ ਜਾਣਾ, ਘਰ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਣਾ, ਲਗਾਤਾਰ ਘਰ ਨੂੰ ਬਦਲ ਲੈਣਾ, ਆਪਣੇ ਜੀਵਨ ਕਾਲ ਵਿੱਚ ਇੱਕ ਨਹੀਂ ਬਲਕਿ 5, 7, 10 ਘਰਾਂ ਨੂੰ ਬਦਲ ਲੈਣਾ, ਇਹ ਉੱਥੇ ਬੜੀ ਆਮ ਤੇ ਸਧਾਰਨ ਗੱਲ ਹੈ। ਸ਼ਾਇਦ ਇਹੀ ਕਾਰਨ ਹੈ ਕਿ ਉੱਥੋਂ ਦੇ ਸੱਭਿਆਚਾਰ ਤੇ ਸਾਡੇ ਸੱਭਿਆਚਾਰ ਦੇ ਵਿੱਚ ਇੱਕ ਬਰੀਕ ਜਿਹੀ ਲਕੀਰ ਕਿਤੇ ਨਾ ਕਿਤੇ ਸਾਨੂੰ ਪਈ ਮਿਲਦੀ ਹੈ, ਜਿਹੜੀ ਲਕੀਰ ਦੇ ਦੋਨੇ ਪਾਸੇ ਸੱਚ ਪਿਆ ਹੈ, ਦੋਵੇਂ ਧਿਰਾਂ ਦਾ ਆਪਣਾ ਸੱਚ ਹੈ। ਜਿਨ੍ਹਾਂ ਕੋਲੋਂ ਤੁਸੀਂ ਪੰਜਾਬ ਵਿੱਚੋਂ ਆਪਣੇ ਬੁੱਢੇ ਮਾਪਿਆਂ ਨੂੰ ਛੱਡ ਕੇ ਗਏ ਸੀ, ਉਹਨਾਂ ਦਾ ਆਪਣਾ ਸੱਚ ਹੈ, ਉਹਨਾਂ ਦੀ ਜ਼ਿੰਦਗੀ ਦਾ ਆਪਣਾ ਤਰਕ ਹੈ। ਜਿਨ੍ਹਾਂ ਨੇ ਤੁਸੀਂ ਉੱਥੇ 3-4 ਦਹਾਕੇ ਕਮਾਈਆਂ ਕਰਕੇ ਧਨ ਦੌਲਤ ਇਕੱਠੀ ਕੀਤੀ, ਤੁਹਾਡਾ ਆਪਣਾ ਤਰਕ ਤੇ ਆਪਣਾ ਸੱਚ ਹੈ। ਤੁਸੀਂ ਉੱਥੇ ਜਾ ਕੇ ਉੱਥੋਂ ਦੇ ਆਰਥਿਕ ਵਸੀਲਿਆਂ ਨੂੰ ਆਪਣੇ ਨਾਲ ਜੋੜ ਕੇ ਧਨ ਦੌਲਤ ਤਾਂ ਇਕੱਠੀ ਕੀਤੀ, ਪਰ ਕਿਧਰੇ ਨਾ ਕਿਧਰੇ ਤੁਹਾਡੇ ਨਾਲ ਇੱਥੋਂ ਦੇ ਸੰਸਕਾਰ ਪਏ ਰਹੇ, ਜਿਸ ਕਰਕੇ ਤੁਸੀਂ ਸ਼ਾਇਦ ਉਸ ਗੱਲ ਵੱਲ, ਉਸ ਸੋਚ ਵੱਲ, ਨਵੀਂ ਪੀੜ੍ਹੀ ਦੀ ਅਪਣਾਈ ਜਾਣ ਵਾਲੀ ਸੋਚ ਵੱਲ ਬਹੁਤਾ ਧਿਆਨ ਨਹੀਂ ਦੇ ਸਕੇ। ਇਸ ਲਈ ਦੋਸਤੋ, ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ, ਬਲਕਿ ਹੁਣ ਤਾਂ ਤਿੰਨਾਂ ਪੀੜ੍ਹੀਆਂ ਨੂੰ ਇਹ ਕਿਹਾ ਜਾ ਸਕਦਾ ਹੈ, ਨਾ ਬੱਚੇ ਦਾਦੇ ਕੋਲੇ ਆ ਸਕਦੇ ਆ, ਨਾ ਬੱਚੇ ਪਿਓ ਕੋਲੇ ਆ ਸਕਦੇ ਆ ਤੇ ਨਾ ਪਿਓ ਹੀ ਆਪਦੇ ਪਿਓ ਕੋਲੇ ਮੁੜ ਸਕਦਾ ਹੈ। ਤੇ ਸ਼ਾਇਦ ਇਸੇ ਕਰਕੇ ਇਹ ਕਥਨ ਹੈ ਜਿਹੜਾ ਹੋਰ ਵੀ ਵਾਜਬ ਬਣ ਜਾਂਦਾ ਹੈ ਕਿ ਹੁਣ ਘਰਾਂ ਨੂੰ ਪਰਤਣਾ ਹੈ ਮੁਸ਼ਕਲ ਬੜੀ, ਪਹੁੰਚ ਚੁੱਕੇ ਹਾਂ ਜ਼ਿੰਦਗੀ ਦੇ ਐਸੇ ਮੁਕਾਮ ਤੇ। ਧੰਨਵਾਦ।